ਸਾਡੇ ਨਾਲ Preet Harpal ਜੀ ਜੁੜ ਚੁੱਕੇ ਨੇ ਫੋਨ ਕਾਲ ਤੇ। ਪ੍ਰੀਤ ਜੀ, ਬਹੁਤ ਮਾੜੀ ਖਬਰ ਜਿਹੜੀ ਹੈ ਅੱਜ ਪੰਜਾਬੀ ਇੰਡਸਟਰੀ ਤੋਂ ਆਈ ਹੈ। Jaswinder Bhalla ਜੀ, ਜੋ ਕਿ ਬਹੁਤ ਵੱਡਾ ਨਾਮ ਸੀ, ਉਹ ਸਾਡੇ ਵਿਚਾਲੇ ਅੱਜ ਨਹੀਂ ਰਹੇ।
ਨੇਹਾ, ਅੱਜ ਮੇਰੇ ਕੋਲ ਲਫ਼ਜ਼ ਵੀ ਨਹੀਂ, ਮੈਂ ਕਿਉਂਕਿ ਸਵੇਰੇ ਉੱਠਦੇ ਹੀ ਮੈਨੂੰ ਇੱਕ ਬਹੁਤ ਇਹ ਦੁਖਦ ਖਬਰ ਸੁਣਨ ਨੂੰ ਮਿਲੀ ਔਰ ਮਨ ਬਹੁਤ ਦੁਖੀ ਹੈ। ਇਹੋ ਜਿਹੇ ਕਲਾਕਾਰ ਸਦਾ ਨਹੀਂ ਆਉਂਦੇ।
ਬਿਲਕੁਲ।
Jaswinder Bhalla ਹੁਣਾਂ ਨੇ ਹਮੇਸ਼ਾ ਜ਼ਿੰਦਗੀ ਦੇ ਵਿੱਚ ਲੋਕਾਂ ਦੇ ਚਿਹਰਿਆਂ 'ਤੇ ਹਾਸੇ ਲਿਆਉਂਦੇ ਆ। ਮੈਨੂੰ ਯਾਦ ਹੈ, ਮੈਂ ਕੈਰੀ ਔਨ ਜੱਟਾ ਗਿੱਪੀ ਹੁਣਾਂ ਦੀ ਫਿਲਮ ਦੇਖਣ ਗਏ ਸੀ ਅਤੇ ਚਲੋ ਪ੍ਰੀਮੀਅਰ ਵਗੈਰਾ 'ਤੇ ਵੀ ਬੁਲਾ ਲੈਂਦੇ ਨੇ ਗਿੱਪੀ ਹੁਣੀ, ਪਰ ਮੈਨੂੰ ਐਂ ਹੁੰਦਾ ਕਿ ਮੈਂ ਫੈਮਿਲੀ ਦੇ ਨਾਲ ਵੀ ਜਾਵਾਂ। ਅਤੇ ਮੇਰੇ ਮੂਹਰੇ ਇੱਕ ਬੰਦਾ ਬੈਠਾ, ਉਹ ਮਤਲਬ ਕਿਸੇ ਗੱਲ ਤੋਂ, ਭੱਲਾ ਸਾਹਿਬ ਦੀ ਕਿਸੇ ਗੱਲ ਤੋਂ ਖਿੜ ਖਿੜ ਕੇ ਹੱਸਣ ਲੱਗ ਗਿਆ। ਹੱਸਦੇ ਹੱਸਦੇ ਉਹ ਥੱਲੇ ਕੁਰਸੀ ਤੋਂ ਡਿੱਗ ਗਿਆ। ਉਸ ਤੋਂ ਬਾਅਦ ਉਹ ਬਾਰ ਬਾਰ ਕਰੀ ਜਾਵੇ, ਇਹਦੇ ਵਰਗਾ ਕਲਾਕਾਰ ਨਹੀਂ ਹੋ ਸਕਦਾ, ਇਹਦੇ ਵਰਗਾ ਕਲਾਕਾਰ ਨਹੀਂ ਹੋ।
ਅੱਛਾ।
ਮੈਂ ਭੱਲਾ ਸਾਹਿਬ ਨੂੰ ਦੱਸਿਆ, ਭੱਲਾ ਸਾਹਿਬ ਬੜੇ ਖੁਸ਼ ਹੋਏ, ਕਹਿੰਦੇ ਯਾਰ ਲੋਕਾਂ ਦੇ ਪਿਆਰ ਕਰਕੇ ਹੀ ਆਪਾਂ ਆਰਟਿਸਟ ਹੁੰਦੇ ਹਾਂ ਪ੍ਰੀਤ। ਸੋ ਭੱਲਾ ਸਾਹਿਬ ਮਤਲਬ ਜਿੱਦਾਂ ਆਮ ਜ਼ਿੰਦਗੀ ਦੇ ਵਿੱਚ ਵਿਚਰਦੇ ਸੀ, ਉਹੀ ਪਰਦੇ 'ਤੇ ਸੀ, ਜੋ ਪਰਦੇ 'ਤੇ ਸੀ ਉਹੀ ਆਮ ਜ਼ਿੰਦਗੀ ਦੇ ਵਿੱਚ ਸੀਗੇ ਉਹ। ਸੋ ਉਹਨਾਂ ਨੇ ਕਦੀ ਉਹਨਾਂ ਦੇ ਚਿਹਰੇ 'ਤੇ ਮੈਂ ਕਦੀ ਵੀ ਉਦਾਸੀ ਨਹੀਂ ਵੇਖੀ ਸੀਗੀ। ਜਿੰਨੇ ਵਾਰੀ ਅਸੀਂ ਇਕੱਠੇ ਹੋਏ, ਜਿੰਨੀ ਵਾਰੀ ਅਸੀਂ ਮਤਲਬ ਅਸੀਂ ਇੱਕ ਦੋ ਫਿਲਮਾਂ ਵੀ ਕੀਤੀਆਂ ਔਰ ਮੇਰੀ ਮੇਰੀ ਉਹਨਾਂ ਦੇ ਨਾਲ ਬਹੁਤ ਟਿਊਨਿੰਗ ਸੀਗੀ, ਬਹੁਤ ਪਿਆਰ ਸੀ ਮੇਰਾ ਉਹਨਾਂ ਦੇ ਨਾਲ।
ਜੀ।
ਔਰ ਉਹਨਾਂ ਨੇ ਮੈਨੂੰ ਜੀ
ਪਰ ਲੋਕਾਂ ਦੇ ਮੂੰਹ ਤੇ ਹਾਸੇ ਦੇਣ ਵਾਲੇ ਅੱਜ ਇੱਕ ਨਿਰਾਸ਼ਾ ਜਿਹੜੀ ਹੈ ਸਾਰਿਆਂ ਦੇ ਚਿਹਰੇ ਤੇ ਹੈਗੀ ਹੈ ਕਿ ਐਡਾ ਵੱਡਾ ਐਡਾ ਵੱਡਾ ਨਾਮ, ਐਡੀ ਵੱਡੀ ਹਸਤੀ ਜੋ ਕਿ ਹਰ ਕਿਸੇ ਦੇ ਚਿਹਰੇ ਤੇ ਹਾਸਾ ਲੈ ਕੇ ਆਉਂਦਾ ਸੀ, ਉਹ ਸਾਡੇ ਵਿਚਕਾਰ ਨਹੀਂ ਰਿਹਾ ਹੁਣ।
ਪਤਾ ਨਹੀਂ ਮੈਂ ਨੇਹਾ ਕੀ ਕਵਾਂ, ਪਰਮਾਤਮਾ ਦੇ ਕਿੱਦਾਂ ਦੇ ਰੂਲ ਰੈਗੂਲੇਸ਼ਨ ਆ। ਬਾਕੀ ਕਰਨ ਵਾਲਾ ਤਾਂ ਉਹੀ ਹੈ, ਉਮਰਾਂ ਦੇਣ ਵਾਲਾ ਉਹ ਹੈ, ਉਮਰਾਂ ਲੈਣ ਵਾਲਾ ਉਹ ਆ। ਬਟ ਮੈਨੂੰ ਐਂ ਲੱਗਦਾ ਵੀ ਜਿਹੜੇ ਚੰਗੇ ਲੋਕ ਨੇ ਉਹਨਾਂ ਲਈ ਹਮੇਸ਼ਾ ਲੰਮੀ ਉਮਰ ਹੋਣੀ ਚਾਹੀਦੀ ਉਹਨਾਂ ਦੀ, ਕਿਉਂਕਿ ਉਹ ਦੁਨੀਆ ਦਾ ਕੁਛ ਵਿਗਾੜ ਨਹੀਂ ਰਹੇ ਹੁੰਦੇ, ਦੁ- ਦੁਨੀਆ ਨੂੰ ਬਹੁਤ ਕੁਛ ਦੇ ਰਹੇ ਹੁੰਦੇ ਆ।
ਤੁਹਾਨੂੰ ਪਤਾ ਸੀ ਕਿ ਉਹ ਪਿਛਲੇ ਕੁਝ ਸਮੇਂ ਤੋਂ ਬਿਮਾਰ ਚੱਲ ਰਹੇ ਸੀ?
ਔਰ ਮੈਨੂੰ ਪਤਾ ਲੱਗਾ ਸੀ ਹਾਂਜੀ, ਕਿਉਂਕਿ ਮੈਂ ਬਾਹਰ ਸੀਗਾ ਉਦੋਂ ਅਤੇ ਮੈਂ ਇੱਕ ਦੋ ਵਾਰੀ ਫੋਨ ਵੀ ਕੀਤਾ, ਪਰ ਉਹਨਾਂ ਨੇ ਫੋਨ ਲਿਆ ਨਹੀਂ।
ਜੀ।
ਫਿਰ ਮੈਂ ਵੀ ਜ਼ਿਆਦਾ ਨਹੀਂ ਤੰਗ ਉਹਨਾਂ ਨੂੰ ਕੀਤਾ। ਮੈਨੂੰ ਐਂ ਲੱਗਿਆ ਕਿ ਸ਼ਾਇਦ ਮੈਨੂੰ ਪਤਾ ਲੱਗਿਆ ਸੀ ਉਹ ਬਹੁਤਾ ਜ਼ਿਆਦਾ ਨਾ ਕਿਸੇ ਨਾਲ ਸ਼ੇਅਰ ਨਹੀਂ ਕਰਦੇ ਸੀ ਇਹ ਚੀਜ਼, ਅਤੇ ਬੰਦਾ ਮਨ ਦਾ ਦੁਖੀ ਹੁੰਦਾ ਜਿਹੜਾ ਇਸ ਲੋਕਾਂ ਨੂੰ ਹਸਾਉਣ ਵਾਲਾ ਹੋਵੇ ਅਤੇ ਉਹ ਆਪ ਕਿਤੇ ਨਾ ਕਿਤੇ ਜਾ ਕੇ ਆਪਣੇ ਸਰੀਰ ਨਾਲ ਜੂਝ ਰਿਹਾ ਹੋਵੇ, ਕਿਸੇ ਬਿਮਾਰੀ ਨਾਲ ਜੂਝ ਰਿਹਾ ਹੋਵੇ, ਹੈ ਨਾ।
ਜੀ। ਜੀ।
ਸੋ ਅਫਸੋਸ ਮੇਰੇ ਲਈ ਇਹ ਹਮੇਸ਼ਾ ਰਿਗਰੈਟ ਰਿਹਾ ਕਿ ਬਹੁਤ ਟਾਈਮ ਹੋ ਗਿਆ ਸੀ ਉਹਨਾਂ ਨਾਲ ਮੇਰੀ ਗੱਲ ਨਹੀਂ ਹੋਈ। ਅਤੇ ਮੇਰੀ ਗਿੱਪੀ ਨਾਲ ਅਕਸਰ, ਮੇਰਾ ਮਿੱਤਰ ਹੈ, ਉਹ 'ਤੇ ਗੱਲ ਹੁੰਦੀ ਰਹਿੰਦੀ ਅਤੇ ਉਹਨੇ ਕਹਿਣਾ ਕਿ ਹੁਣ ਠੀਕ ਨੇ ਭੱਲਾ ਸਾਹਿਬ।
ਜੀ। ਅੱਛਾ।
ਅਤੇ ਅਤੇ ਅੱਜ ਵੀ ਹੁਣ ਵੀ ਮੇਰੀ ਸਵੇਰੇ ਹੀ ਮਤਲਬ ਮੈਂ ਜਦੋਂ ਮੈਨੂੰ ਪਤਾ ਲੱਗਾ, ਮੈਂ ਗਿੱਪੀ ਨੂੰ ਕਾਲ ਕੀਤਾ, ਕਹਿੰਦਾ ਯਾਰ ਆਪਾਂ ਫਿਲਮ ਸਟਾਰਟ ਕਰ ਰਹੇ ਸੀ, ਬਿਲਕੁਲ ਚੰਗੇ ਭਲੇ ਸੀਗੇ ਅਤੇ ਰਾਤ ਇੱਕਦਮ ਪਤਾ ਨਹੀਂ ਕੀ ਹੋਇਆ, ਕੋਈ ਬ੍ਰੇਨ ਅਟੈਕ ਆਇਆ, ਕੀ ਹੋਇਆ, ਤਾਂ ਮਤਲਬ ਦੁਨੀਆ 'ਚ ਨਹੀਂ ਰਹੇ। ਸੋ ਪਰਮਾਤਮਾ ਚੰਗੇ ਇਨਸਾਨਾਂ ਨੂੰ ਪਤਾ ਨਹੀਂ ਕਿਉਂ ਐਡੀ ਛੇਤੀ ਬੁਲਾ ਲੈਂਦਾ, ਇਹ ਰੂਲ ਨਹੀਂ ਸਮਝ ਲੱਗਿਆ ਮੈਨੂੰ ਅੱਜ ਤੱਕ ਪਰਮਾਤਮਾ ਦਾ।
ਬਿ- ਬਿਲਕੁਲ ਪ੍ਰੀਤ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਨਾਲ ਜੁੜੇ ਔਰ ਉਮੀਦ ਕਰਦੇ ਹਾਂ ਕਿ ਉਹ ਉਹ ਜਿੱਥੇ ਵੀ ਨੇ ਉਹਨਾਂ ਦੀ ਆਤਮਾ ਨੂੰ ਰੱਬ ਸ਼ਾਂਤੀ ਦੇਵੇ।
ਜੀ ਪਰਮਾਤਮਾ ਉਹਨਾਂ ਨੂੰ ਆਪਣੇ ਚਰਨੀ ਨਿਵਾਸ ਦੇਵੇ ਔਰ ਬਹੁਤ ਜਲਦੀ ਉਹ ਮੁੜ ਕੇ ਆਉਣ ਤੇ ਉਹੀ Jaswinder Bhalla ਬਣ ਕੇ ਆਉਣ, ਤਾਂ ਜੋ ਸਾਡੇ ਜਿਹੜੇ ਲੋਕ ਨੇ ਉਹਨਾਂ ਦੇ ਚਿਹਰਿਆਂ 'ਤੇ ਹਮੇਸ਼ਾ ਹਾਸਾ ਰਹੇ। ਉਹਨਾਂ ਵਰਗਾ ਕਲਾਕਾਰ ਨਾ ਸੀ ਨਾ ਹੈ। ਬਹੁਤ ਚੰਗੇ ਕਲਾਕਾਰ ਨੇ, ਇਸ ਵੇਲੇ ਇੰਡਸਟਰੀ 'ਚ ਕੰਮ ਕਰ ਰਹੇ, ਪਰ ਉਹਨਾਂ ਵਰਗਾ ਕੋਈ ਨਹੀਂ। ਉਹ ਬਹੁਤ ਹੀ ਚੰਗੇ ਇਨਸਾਨ ਸੀਗੇ, ਬੜੇ ਖੁਸ਼ਦਿਲ ਇਨਸਾਨ ਸੀਗੇ।
ਬਿਲਕੁਲ ਪ੍ਰੀਤ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਤੁਹਾਡਾ।